ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਤੋਂ ਸੰਗਤਾਂ ਆਈਆਂ, ਪਿੰਡ ਬਡਾਲੀ ਆਲਾ ਸਿੰਘ ਤੋਂ, ਪਿੰਡ ਬਾਊਪੁਰ ਸਾਂਗਰਾ, ਸੁਲਤਾਨਪੁਰ ਲੋਧੀ ਮੰਡ ਖੇਤਰ ਦੇ ਵਿੱਚ, ਜਿੱਥੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਬਿਆਸ ਦਰਿਆ ਨੇ। ਇਹ ਸਿੱਖ ਸੰਗਤਾਂ ਜਿਹੜੇ ਮਾਇਆ ਲੈ ਕੇ ਆਏ ਆ, ਘਰਾਂ ਵਾਲਿਆਂ ਨੂੰ ਜਿਨ੍ਹਾਂ ਦੇ ਗਿਆਰਾਂ ਘਰ ਢੱਠੇ ਆ, ਪੰਜਾਹ ਪੰਜਾਹ ਹਜ਼ਾਰ ਰੁਪਈਆ ਘਰਾਂ ਵਾਲਿਆਂ ਨੂੰ, ਦਸਾਂ ਘਰਾਂ ਨੂੰ, ਇੱਕ ਬਾਪੂ ਦਾ ਘਰ ਜਿਹੜਾ ਹੁਣ ਢਹਿਣ ਡਿਆ, ਸਤੱਤਰ ਹਜ਼ਾਰ ਰੁਪਈਆ ਉਹਨਾਂ ਨੂੰ ਸੇਵਾ ਦਿੱਤੀ ਆ, ਜਿਹਦੇ 'ਚ ਇੱਕ ਲੱਖ ਰੁਪਈਆ ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ ਉਹਨਾਂ ਦੀ ਸੰਪਰਦਾ ਵਾਲਿਆਂ ਨੂੰ, ਡੇਢ ਲੱਖ ਰੁਪਈਆ ਨਗਰ ਦੀ ਕਮੇਟੀ ਨੂੰ, ਜਿਹੜੇ ਬੰਨ ਬੰਨਣ ਦੀ ਆ ਫੌਜਾਂ ਲੱਗੀਆਂ। ਇਹ ਜਿਹੜੀ ਵੀ ਸੰਗਤ ਤਿਲ ਫੁੱਲ ਜਿਨ੍ਹਾਂ ਘਰਾਂ ਦੇ ਵਿੱਚੋਂ ਸੰਗਤਾਂ ਨੇ ਆਪਣੇ ਕਿਰਤ ਕਮਾਈ ਦੇ ਵਿੱਚੋਂ ਦਿੱਤੇ ਆ, ਦਸ ਦਸ ਰੁਪਈਏ, ਸੌ ਸੌ ਦਮੜਾ, ਜਿਹਨੇ ਜਿਹਨੇ ਵੀ ਆਪਦੀਆਂ ਕਿਰਤ ਕਮਾਈ ਚੋਂ ਕੱਢ ਕੇ ਦਿੱਤੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਇਹਨਾਂ ਦਾ ਆਇਆਂ ਦਾ ਹੀ ਇੱਥੇ ਬਹੁਤ ਬਹੁਤ ਧੰਨਵਾਦ। ਜਿਹੜੇ ਚੱਲ ਕੇ ਆਏ ਆ ਉਹ ਕਦਮਾਂ ਦੇ ਵੀ ਅਸੀਂ ਇਹਨਾਂ ਦਾ ਬਹੁਤ ਸਿਰ ਝੁਕਾਉਂਦੇ ਆ, ਇਹਨਾਂ ਦਾ ਬਹੁਤ ਸ਼ਾਬਾਸ਼ ਏ। ਹੋਰ ਵੀ ਅਸੀਂ ਤਾਂ ਬੇਨਤੀ ਕਰਦੇ ਆ, ਜਿਵੇਂ ਇਹ ਵੀਰ ਆਏ ਆ, ਇੱਥੇ ਆਣ ਕੇ ਵੇਖਿਆ ਜੋ ਹਾਲਾਤ ਆ, ਮੈਂ ਹੋਰ ਵੀ ਬੇਨਤੀ ਕਰਦਾ, ਦੇਸ਼ ਵਿਦੇਸ਼ ਦੇ ਵਿੱਚ ਵੀ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਦੀ ਆਣ ਕੇ ਬਾਂਹ ਫੜੀਏ। ਇਹਨਾਂ ਦੀ ਜਿਹੜੀ ਜ਼ਮੀਨ ਦੇ ਵਿੱਚ ਰੇਤਾ ਪਈ ਆ, ਜਿਵੇਂ ਘਰ ਢੱਠੇ ਆ, ਇਹ ਬੰਨ ਬੰਨਣ ਦੀ ਸੇਵਾ ਚੱਲਦੀ ਆ। ਆਣ ਕੇ ਤੁਹਾਡੇ ਹੀ ਸੰਯੋਗ ਦੇ ਨਾਲ ਇਹ ਹੋਣੇ ਸਾਰੇ ਕਾਰਜ। ਇੱਥੇ ਤਾਂ ਕੀ ਕਰ ਸਕਦੇ ਆ ਜਿਨ੍ਹਾਂ ਦਾ ਨੁਕਸਾਨ ਹੋਇਆ। ਇਹ ਰਲ ਮਿਲ ਕੇ ਹੀ ਸਾਰਿਆਂ ਨੇ ਤੁਸੀਂ ਇਹ ਸੇਵਾ ਕਰਨੀ ਆ। ਤੁਹਾਡਾ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਦੋ ਸਰਪੰਚ ਸਾਹਿਬ।
ਕੋਈ ਗੱਲ ਨਹੀਂ, ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸੋਲਾਂ ਪਿੰਡਾਂ ਦੀ ਕਮੇਟੀ ਬਾਊਪੁਰ ਸਾਂਗਰਾਤ ਪਿੰਡਾਂ ਦੇ ਨਾਂ ਤੇ ਜਿਹੜੀ ਬਣੀ ਆ, ਜਿਹੜੀ ਕਿ ਲਗਭਗ ਦੋ ਢਾਈ ਮਹੀਨੇ ਤੋਂ ਇੱਥੇ ਸੇਵਾ ਚੱਲ ਰਹੀ ਆ। ਹੜ੍ਹ ਆਉਣ ਤੋਂ ਬਾਅਦ ਵੱਡੇ ਨੁਕਸਾਨ ਹੋਏ ਆ, ਜ਼ਮੀਨਾਂ ਸਾਡੀਆਂ ਖਰਾਬ ਹੋ ਚੁੱਕੀਆਂ, ਢੱਠ ਚੁੱਕੀਆਂ, ਘਰ ਢੱਠ ਚੁੱਕੇ ਆ। ਇੱਥੇ ਜੋ ਸੇਵਾ ਚੱਲ ਰਹੀ, ਵੀਰ ਫਤਿਹਗੜ੍ਹ ਸਾਹਿਬ ਤੋਂ, ਪਿੰਡ ਬਡਾਲੀ ਆਲਾ ਸਿੰਘ ਤੋਂ ਜਿਹੜੇ ਸਾਡੇ ਕੋਲ ਵੀਰ ਸੇਵਾ ਲੈ ਕੇ ਪਹੁੰਚੇ, ਅਸੀਂ ਸਾਰੀ ਸੰਗਤ ਦਾ ਆਪਣੇ ਇਲਾਕੇ ਵੱਲੋਂ, ਪਿੰਡ ਵਾਸੀਆਂ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ
ਹਿੰਦੂਪੁਰ ਵੀ ਆ ਜੀ,
ਹਿੰਦੂਪੁਰ ਕਸੁੰਬੜੀ ਜਿਹੜੇ ਪਿੰਡ ਤੋਂ ਵੀ ਆਪਣੇ ਕੋਲ ਸੰਗਤ ਦੀ ਮਾਇਆ ਆਈ ਆ, ਜਿਹੜੇ ਵੀਰਾਂ ਨੇ ਆਪਣੀ ਤਿਲ ਫੁੱਲ ਭੇਟਾ ਸਾਡੇ ਸੰਗਤ ਵਾਸਤੇ ਭੇਜੀ ਆ, ਮਹਾਰਾਜ ਚੜ੍ਹਦੀ ਕਲਾ ਕਰੇ, ਉਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਬਹੁਤ ਵੱਡੀ ਸਾਡੀ ਮਦਦ ਕਰਕੇ ਚੱਲੇ ਵੀਰ। ਅਸੀਂ ਸਾਰੀ ਸੰਗਤ ਦਾ ਪਿੰਡ ਵੱਲੋਂ, ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਤੇ ਸੰਗਤਾਂ ਨੂੰ ਇਹਨਾਂ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਇੱਥੇ ਬਹੁਤ ਵੱਡੀ ਸੇਵਾ ਚੱਲ ਰਹੀ ਆ ਬੰਨ ਬੰਨਣ ਦੀ, ਸਾਡੀਆਂ ਜ਼ਮੀਨਾਂ ਖਰਾਬ ਹੋਈਆਂ ਵਾ, ਇੱਥੇ ਆਣ ਕੇ ਜਿੱਦਾਂ ਸਾਰੇ ਭਰਾ ਸਾਡਾ ਸਾਥ ਦਿੰਦੇ ਆ, ਆਪ ਵੀ ਵੱਧ ਤੋਂ ਵੱਧ ਸੇਵਾ 'ਚ ਹਿੱਸਾ ਪਾਓ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਭੁੱਲ ਗਿਆ ਸੀ ਦੂਜੀ ਵੀਡੀਓ ਦੇ ਵਿੱਚ, ਬਹੁਤ ਸਾਰੇ ਐਨ ਆਰ ਆਈ ਵੀਰਾਂ ਨੇ, ਬੱਚਿਆਂ ਨੇ ਮੇਰੇ ਕੋਲ ਜਿਹੜੀ ਸੇਵਾ ਭੇਜੀ ਸੀ ਡਾਇਰੈਕਟ ਤੌਰ ਤੇ ਹੀ, ਜਿਹੜੀ ਕਿ ਇੱਥੇ ਭੇਜ ਦਿੱਤੀ ਆਪਾਂ ਨੇ। ਮੈਂ ਉਹਨਾਂ ਸਾਰੇ ਐਨ ਆਰ ਆਈ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਰਮਾਤਮਾ ਕਰੇ ਤੁਸੀਂ ਚੜ੍ਹਦੀਆਂ ਕਲਾਵਾਂ 'ਚ ਰਹੋ, ਖੁਸ਼ ਰਹੋ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੁਹਾਡੇ ਬੱਚਿਆਂ ਨੂੰ ਖੁਸ਼ ਰੱਖੇ, ਤੁਸੀਂ ਤੰਦਰੁਸਤੀਆਂ ਮਾਣੋ। ਤੇ ਜਿਨ੍ਹਾਂ ਲੋਕਾਂ ਨੇ, ਇੰਡੀਆ ਵਾਲਿਆਂ ਨੇ ਵੀ ਸੇਵਾ ਕੀਤੀ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।